ਸ਼ਕਲ ਕਿਹੋ ਜਿਹੀ ਹੈ, ਕੀ ਹੈ, ਕੀ ਨਹੀਂ, ਇਹਦੇ ਚ ਨਸਲ ਦੇ ਗੁਣ ਵੇਖੇ ਜਾਂਦੇ ਆ, ਕਿਉਂਕਿ ਮੁਕਾਬਲਾ।
ਇਹ 10 ਕੱਟੀਆਂ ਤਕਰੀਬਨ ਲਾਈਨ ਅਪ ਕਰ ਲਈਆਂ ਗਈਆਂ ਤੇ ਦੇਖੋ ਕੀ ਬਣਦਾ।
ਨੌਜਵਾਨ ਮੁੰਡਿਆਂ ਨੇ ਕੀਤਾ ਬੜਾ ਚੰਗਾ, ਬੜੀ ਦੇਰ ਹੋ ਗਈ ਇਸ ਤਰ੍ਹਾਂ ਦੇ ਮੁਕਾਬਲੇ ਨਹੀਂ ਹੋਏ। ਚਾਹੇ ਸਮਾਂ ਥੋੜੇ ਦੇ ਵਿੱਚ। ਸਾਨੂੰ ਡਾਕਟਰ ਸੁਖਚਰਨਜੀਤ, ਉਹ ਵੀ ਢਿੱਲੇ ਨੇ, ਉਹ ਪਿੱਛੇ ਇਸੇ ਕਰਕੇ ਬੈਠੇ ਨੇ। ਤੇ ਇਹ ਸਪੈਸ਼ਲ ਸੰਗਰੂਰ, ਹਜੇ ਪਾਲਮਪੁਰੋਂ ਪਹੁੰਚੇ ਨਹੀਂ ਸੀ ਘਰੇ, ਇਹਨਾਂ ਨੂੰ ਕਿਹਾ ਵੀ ਚਾਹ ਪੀ ਕੇ ਚੱਲ ਪਓ, ਇਸ ਕਾਰਨ ਇੱਥੇ ਸੰਗਰੂਰ ਤੋਂ ਪਹੁੰਚੇ ਆ। ਤੇ ਸਾਰੇ ਜਿਹੜੇ ਪਸ਼ੂ ਪਾਲਕ ਜਾਂ ਦਰਸ਼ਕ ਆ, ਉਹਨਾਂ ਨੂੰ ਇਹ ਲੱਗਦਾ ਵੀ ਲੇਟ ਕਿਉਂ ਸ਼ੁਰੂ ਹੋਇਆ। ਇਹ ਮੈਨੇਜਮੈਂਟ ਜਾਂ ਕਮੇਟੀ ਨੂੰ ਦੱਸ ਦੇਣਾ ਚਾਹੀਦਾ ਸੀ, ਸੋ ਮੈਂ ਦੱਸ ਰਿਹਾ। ਸੋ ਔਖਾ ਕੰਮ ਸੀ ਕਿ ਜੱਜ ਜਦ ਤੱਕ ਦੋ ਨਹੀਂ ਹੁੰਦੇ, ਮੁਕਾਬਲਾ ਨਹੀਂ ਸ਼ੁਰੂ ਹੋ ਸਕਦਾ ਸੀ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਇਹਨਾਂ ਜਾਨਵਰਾਂ ਦੇ ਵਿੱਚੋਂ ਨੁਕਸ ਹਰ ਤਰ੍ਹਾਂ ਦੇ ਕਿਸੇ ਨਾ ਕਿਸੇ 'ਚ ਕੋਈ ਹੈਗੇ, ਜਿਹੜੇ 'ਚ ਸਾਨੂੰ ਨੁਕਸ ਘੱਟ ਤੋਂ ਘੱਟ ਲੱਗੇ, ਉਵੇਂ ਅਸੀਂ ਤਰਤੀਬ ਦਿੱਤੀ ਹੈ ਇੱਕ ਜਾਨਵਰਾਂ ਨੂੰ। ਸੋ ਉਹ ਤਰਤੀਬ ਇਸ ਤਰ੍ਹਾਂ ਹੈ।
ਬਾਈ ਜਗਸੀਰ। ਜਗਸੀਰ ਜੀ, ਜਗਸੀਰ ਬਾਈ, ਇੱਧਰ ਆ, ਇੱਧਰ। ਮਲਕ ਸਾਹਿਬ, ਇੱਕ ਮਿੰਟ, ਇੱਕ ਮਿੰਟ, ਮਲਕ ਸਾਹਿਬ, ਆਓ।
ਜੱਜ ਸਾਹਿਬ ਆ ਜਾਣ ਪਹਿਲਾਂ, ਜੱਜ ਸਾਹਿਬ ਪਹਿਲਾਂ ਵਿਚਾਲੇ ਹੋ ਜਾ।
ਕਿਉਂਕਿ ਇਹ ਮੁਰ੍ਹਾ ਬਰੀਡ ਨਾਲ ਸੰਬੰਧ ਹੈ। ਸ਼ਕਲ ਕਿਹੋ ਜਿਹੀ ਹੈ, ਕੀ ਹੈ, ਕੀ ਨਹੀਂ, ਇਹਦੇ ਚ ਨਸਲ ਦੇ ਗੁਣ ਵੇਖੇ ਜਾਂਦੇ ਆ, ਕਿਉਂਕਿ ਮੁਕਾਬਲਾ ਤੁਸੀਂ ਇਸ ਤਰ੍ਹਾਂ ਦਾ ਲਿਖਿਆ ਹੋਇਆ। ਦੂਜੇ ਨੰਬਰ ਤੇ ਜੀ ਪੀਲਾ ਰਿਬਨ
ਜਾਂ ਫੁੱਲ ਲੱਗਣਾ ਹੈ,
11 ਨੰਬਰ। ਦੂਜੇ ਤੇ ਗ੍ਰੀਨ ਹੈ, ਚਲੋ ਗ੍ਰੀਨ ਦੇ।
ਆ ਲਿਆਓ ਸਾਹਮਣੇ।
ਗ੍ਰੀਨ ਆ ਜੀ ਮਲਕ ਸਾਹਿਬ।
11 ਨੰਬਰ।
ਮਾੜਾ ਕੱਚੀ ਤੋਂ ਅੱਗੇ ਆ ਜਾਣ।
ਆ ਜਾਓ ਜੀ।
ਆ ਲਓ ਜੀ ਮਲਕ ਸਾਹਿਬ।
ਮਲਕ ਸਾਹਿਬ, ਆ ਲਓ ਜੀ।
ਫੜੋ, ਫੜੋ ਮਲਕ ਸਾਹਿਬ।
ਇਹਨਾਂ ਦਾ ਪਿੰਡ ਕਿਹੜਾ ਮੁੰਡਾ?
ਹਾਂਜੀ, ਪਿੰਡ ਕਿਹੜਾ ਬਾਈ ਜੀ? ਖਿਆਲਾ, ਖਿਆਲਾ। ਖਿਆਲੀ ਜਹਿਲਾਂ ਵਾਲੀ ਜੀ, ਦੂਜਾ ਨੰਬਰ।
ਪਹਿਲਾਂ ਵਾਲਾ ਪਿੱਥੋਂ ਹਨਾ?
ਪਹਿਲਾਂ
ਕਿੱਥੋਂ, ਕਿੱਥੋਂ ਜੀ?
ਤੁਸੀਂ ਨਾ ਪਿਓ ਦੇ ਨਾਲ ਨਾਲ, ਤਾਂ ਹੀ ਮੈਂ ਕਿਹਾ ਲਿਸਟ ਉਹ ਚਾਹੀਦੀ ਹੁੰਦੀ ਹੈ।
ਤੀਜੇ ਨੰਬਰ ਤੇ
ਟੈਗ ਨੰਬਰ ਲਿਆ ਵੀ ਫਰੰਟ ਤੇ ਲਿਆ।
ਲਓ ਜੀ।
ਸੇਵਕ ਸਿੰਘ, ਸੇਵਕ ਸਿੰਘ 18 ਨੰਬਰ।
ਇੱਧਰੋਂ ਜੀ।
ਆਪਾਂ ਨਾ ਇੱਥੋਂ ਇਹਨੂੰ ਪਹਿਲਾਂ ਖੜੇ ਰਹਿਣ ਦੇ। ਆਪਾਂ ਕੋਲੇ ਚੱਲੋ। ਆਓ ਡਾਕਟਰ ਵੀਰ, ਥੋੜਾ ਆਰਾਮ ਨਾਲ ਨਾ, ਜਾਨਵਰ ਘਬਰਾਉਂਦਾ ਵੀ।
ਕਿਹੜੇ ਪਿੰਡੋਂ?
ਲੋਹਾ ਖੇੜਾ ਜੀ।
ਲੋਹਾ ਖੇੜਾ। ਅਭਿਮਨਿਊ ਵਿੱਚ ਹੀ ਹੈ ਨਾ?
ਸਰ, ਸਾਹਮਣੇ ਦੇਖੋ। ਦੇਖਿਆ ਪਿੱਛੇ।
ਲਓ ਜੀ, ਲਓ ਜੀ।
ਆਓ ਜੀ, ਆਓ ਮਲਕ ਸਾਹਿਬ।
ਲੈ ਬਾਈ।
ਹਾਂਜੀ ਬੂਟਾ ਜੀ।
ਚੌਥੇ ਤੇ 17 ਨੰਬਰ ਟੈਗ।
ਚੌਥਾ ਨੰਬਰ ਟੈਗ।
ਸਰ, ਖੁੱਲੇ ਖੁੱਲੇ ਹੋ ਜਾਏਗਾ ਥੋੜਾ, ਫੋਟੋ ਵਧੀਆ ਜਾਊਗੀ।
ਕਿਹੜਾ ਪਿੰਡ ਆ ਬਾਈ?
ਮਾਣੇ ਪਟਿਆਲਾ ਜੀ।
ਸਰ, ਥੋੜਾ ਨਾਲ ਫੋਟੋ ਕਰਾ ਲਓ ਸਰ। ਸਰ।
ਕਿਹੜੇ ਦੀ ਬੱਚੀ ਇਹ?
ਥੋੜਾ ਨਾਲ ਜੀ, ਦੇਖੋ ਥੋੜਾ ਪਿੱਛੇ ਜੀ। ਬਾਈ, ਥੋੜਾ ਪਿੱਛੇ ਜੀ ਬਾਈ।
ਪੂਰੀ ਹੋ ਜਾਣਾ।
ਹਾਂਜੀ, ਸਾਹਮਣੇ ਜੀ।
ਚਲੋ ਜੀ, ਧੰਨਵਾਦ।
6 ਨੰਬਰ।
ਇਹ ਪੰਜਵਾਂ ਸਥਾਨ ਪ੍ਰਾਪਤ ਕਰਦੀ ਹੈ। ਇਹ ਮੈਂ ਸਾਰਿਆਂ ਨੂੰ ਦੱਸ ਦਿਆਂ, ਜਿਹੜੇ ਅੱਜ ਨਾਮ ਆਇਆ, ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਖੀਰੀਆਂ 'ਚ ਕਿਹੜੀ ਅੱਗੇ ਨਿਕਲ ਜੇ।
ਅੱਜ ਕਰੈਕਟਰ ਕੁਝ ਹੋਰ ਹੈ, ਜਵਾਨੀ ਵੇਲੇ ਕੁਝ ਹੋਰ ਹੁੰਦਾ।
ਤੁਹਾਡਾ ਕਿਹੜਾ ਪਿੰਡ ਆ ਬਾਈ ਜੀ? ਚੀਮਾ।
ਚੀਮਾ ਮੰਡੀ ਜੀ।
ਚੀਮਾ ਮੰਡੀ।
ਹਾਂਜੀ, ਓਕੇ ਜੀ।
ਬਾਈ ਜੀ, ਸਾਹਮਣੇ ਦੇਖਿਓ ਇੱਕ ਵਾਰ, ਸਾਹਮਣੇ ਦੇਖਿਓ ਜੀ।
ਪ੍ਰਧਾਨ ਜੀ।
ਸਰ, ਮੋਬਾਈਲ ਵਿੱਚ ਆਈ ਜਾਂਦਾ, ਥੋੜਾ ਪਿੱਛੇ ਰਹਿ ਕੇ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ, ਹੋ ਗਿਆ। ਬਾਈ ਜੀ, ਅੱਗੇ ਇੱਧਰ ਲਾ ਕੇ ਗੇੜਾ ਫੁੱਲ ਬੰਨ ਲਓ।
ਬਾਈ, ਗੇੜਾ ਦਵਾ ਦਿਓ ਬਾਕੀ ਜਣੇ। ਗੇੜਾ ਨੰਗਲ ਕਲਾਂ।
ਲਓ ਜੀ, ਫੜਾ ਸਾਰੇ।
ਕਿਹੜੀ ਦੀ ਬੱਚੀ ਹੈ?
ਡਾਕਟਰ ਸਾਹਿਬ, 5 ਤੋਂ ਬਾਅਦ ਕਿਹੜੀ ਹੈ?
5 ਤੋਂ ਬਾਅਦ 4 ਨੰਬਰ।
4 ਨੰਬਰ।
4 7 ਤੋਂ 20, 4 ਤੋਂ ਬਾਅਦ 7।
4 8ਵੇਂ ਨੰਬਰ ਤੇ ਜੀ।
ਹਾਂਜੀ ਹਾਂਜੀ।
ਆ ਲੈ ਵੀ 4।
ਪੰਜਵੇਂ ਵਾਲੀ ਕਿਹੜੀ ਸੀ?
7 ਨੰਬਰ ਤੇ ਫੜਾ ਦੇ।
ਪੰਜਵਾਂ ਵੀ ਹੈ।
ਕੋਈ ਗੱਲ ਨਹੀਂ, ਫੋਟੋ ਕਰਵਾ ਰਹੇ ਮਾਲਕ ਸਾਹਿਬ।
ਸਰ, ਫੋਟੋ ਕਰਾ ਲੈ ਕਰੇ, ਫੋਟੋ ਕਰਾ ਲੈ, ਫੋਟੋ ਕਰਾ ਲੈ।
ਦੋਸਤੋ, ਇਹ ਝੋਟੀ ਕੱਟੀ ਇਹ ਫਸਟ ਆਈ ਹੈਗੀ ਤੇ HSB ਦੇ ਨਵਾਬ ਬੁੱਲ ਦੀ ਹੈ ਇਹ ਆਪ। ਤੇ ਮਾਂ ਇਹਦੀ ਹੈਗੀ ਹੈਗੀ ਕੋਹੇਨੂਰ ਦੀ ਤੇ ਬਹੁਤ ਸੋਹਣੀ ਕੱਟੀ ਹੈ। ਇਹ ਫਸਟ ਆਈ ਹੈਗੀ 0 ਤੋਂ 6 ਮਹੀਨੇ ਵਾਲੀ ਕੈਟਾਗਰੀ ਦੇ। ਦੋਸਤੋ, ਇਹ ਤੀਜੇ ਨੰਬਰ ਤੇ ਆਈ ਆ। ਇਹ ਹਿਸਾਰ ਬੋਵਿਨ ਵਾਲੇ ਅਭਿਮਨਿਊ ਬੁੱਲ ਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਖੜਾਈ। ਇਹ ਵੀ ਕੱਟੀ ਬਹੁਤ ਸੋਹਣੀ ਹੈਗੀ, ਤੁਸੀਂ ਦੇਖ ਸਕਦੇ ਹੋ।
ਇੱਕ ਜਿਹੜੇ 1 ਤੋਂ 10 ਜੇਤੂ ਕੱਟੀਆਂ ਰਹੀਆਂ, ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ, ਆਪਦੇ ਸਹੀ ਨਾਮ ਭਰਾ ਕੇ।
ਉਮਰ ਕਿੰਨੀ ਹੈ ਬਾਈ ਇਹਦੀ?
ਪਿੰਡ, ਤਹਿਸੀਲ, ਜ਼ਿਲ੍ਹਾ।
75 ਦਿਨ ਦੀ ਆ। ਠੀਕ ਆ, 75 ਦਿਨ ਦੀ ਉਮਰ ਆ ਦੋਸਤੋ ਇਹਦੀ ਤੇ ਦੂਜੇ ਨੰਬਰ ਤੇ ਆ ਗਈ ਇਹ, ਤੀਜੇ ਨੰਬਰ ਤੇ ਆ ਗਈ ਇਹ।
ਪਹਿਲੀ, ਦੂਜੀ, ਤੀਜੀ ਕੱਟੀ ਜਿਹੜੀ ਆਈ ਆ।
ਬਾਈ ਜੀ, ਨਵਾਬ ਦੀ ਆ।
ਨਵਾਬ ਦੀ ਜਿਹੜਾ ਸਰਸਵਤੀ ਦਾ ਬੱਚਾ ਹੈਗਾ?
ਹਾਂਜੀ, ਹਾਂ।
ਸਰਸਵਤੀ ਵਾਲਾ ਬੋਲ।
ਹਾਂਜੀ, ਹਾਂ।
ਤੇ ਕਿੰਨੀ ਉਮਰ ਦੀ ਹੈ ਇਹ?
ਇਹ ਬਾਈ ਜੀ 4 ਮਹੀਨੇ ਦੀ ਆ।
4 ਮਹੀਨੇ। ਤੇ ਮਾਂ ਦੁੱਧ ਕਿੰਨਾ ਇਹਦਾ? ਇਹਦੀ ਮਾਂ ਦੁੱਧ ਕਿੰਨਾ ਹੈ?
ਇਹਦੀ ਮਾਂ ਬਾਈ 17 ਲੀਟਰ ਤੇ ਚੱਲਦੇ ਹੁਣ ਪਹਿਲਾਂ। ਉਹ ਚੈਂਪੀਅਨ ਆ ਗਈ ਧਨੌਲੇ ਮੇਲੇ ਦੀ ਹੈਗੀ ਹੈਗੀ।
ਚੜਿੱਕ ਤੋਂ ਵੀ ਜਿੱਤੀ ਸੀ, ਧਨੌਲੇ ਤੋਂ ਵੀ ਜਿੱਤੀ ਸੀ।
ਧਨੌਲੇ ਮੇਲੇ ਦੀ ਆਪਣਾ ਖੀਰੀਆਂ ਦੀ ਚੈਂਪੀਅਨ ਆ ਗਈ।
ਕੋਹੇਨੂਰ ਦੀ ਹੈ ਨਾ?
ਅੱਛਾ, ਉਹਦੀ ਕੱਟੀ ਆ ਇਹ?
ਉਹਦੀ ਕੱਟੀ ਆ ਜੀ ਇਹ।
ਕੋਹੇਨੂਰ ਵਾਲੀ ਦੀ।
ਕੋਹੇਨੂਰ ਵਾਲੀ ਦੀ।
ਜਿਹੜੀ ਦਾ 16 ਲੱਖ ਰੁਪਏ ਲੱਗਿਆ ਸੀਗਾ।
ਕੋਹੇਨੂਰ ਵਾਲੀ ਦੀ ਕੱਟੀ ਆ।
ਹਾਂਜੀ, ਹਾਂ।
ਠੀਕ ਆ, ਠੀਕ ਆ, ਬਹੁਤ ਵਧੀਆ, ਵਧਾਈਆਂ ਵੀਰ ਤੁਹਾਨੂੰ ਬਹੁਤ ਬਹੁਤ।
ਬਾਈ, ਤੁਹਾਨੂੰ ਵੀ ਬਹੁਤ ਵਧਾਈਆਂ।
ਓਏ, ਜਿੰਨੇ ਜਿੰਨੇ ਕੁ ਵਾਰ ਤੁਹਾਨੂੰ ਮੇਲੇ ਦੇਖਿਆ ਗਿਆ, ਲਗਾਤਾਰ ਜਿੱਤ ਰਹੇ ਹੋ ਤੁਸੀਂ।
ਚੜਿੱਕ ਮੇਲੇ ਦੀ ਜੇਤੂ ਸੀ। ਹਾਂਜੀ ਹਾਂ, ਚਲੋ ਬਾਈ, ਪ੍ਰਮਾਤਮਾ ਤੇ ਬਾਕੀ ਤੁਹਾਡੇ ਵਰਗੇ।
ਨੀਤ ਮੁਰਾਦ ਸਹੀ ਚਾਹੀਦੇ ਬੰਦੇ ਦੀ ਨਾ, ਨੀਤਾਂ ਸਹੀ ਚਾਹੀਦੀਆਂ ਬਾਈ। ਬਹੁਤ ਬਹੁਤ ਧੰਨਵਾਦ ਤੇ ਵਧਾਈ ਤੁਹਾਨੂੰ ਬਹੁਤ ਬਹੁਤ। ਠੀਕ ਆ।
ਤੇ ਦੋਸਤੋ, ਜਿਹੜੀ ਝੋਟੀ ਤੇ 16 ਲੱਖ ਲੱਗਿਆ ਸੀ ਕੋਹਿਨੂਰ ਵਾਲੀ ਹਨਾ, ਤੇ ਉਹਦੀ ਕੱਟੀ ਨੇ ਮੇਲਾ ਜਿੱਤ ਲਿਆ ਹਨਾ। ਨਵਾਬ ਦੀ ਧੀ ਹੈਗੀ।
ਇੱਕ ਨੰਬਰ ਹੈ ਜੀ। ਮੈਂ ਵੀ ਜਾ ਕੇ ਆ ਗਿਆ।
ਤੇ ਆਹ ਜਿਹੜੀ ਕੱਟੀ ਆ ਦੋਸਤੋ, ਇਹ ਆਈ ਹੈਗੀ 10ਵੇਂ ਨੰਬਰ ਤੇ, ਇਹ M29 ਦੱਸਦੇ ਬਾਈ।
ਸਿੰਘ ਵੱਲੋਂ ਜਾਇਓ ਮਾੜਾ ਜਿਹਾ। ਭਾਈ ਹਰਵਿੰਦਰ ਜੀ, ਭੋਲਾ ਸਿੰਘ ਵੱਲੋਂ ਸਪੈਸ਼ਲ ਗਿਫਟ ਹੈ ਜੀ, ਫਸਟ ਆਈ ਗੱਡੀ ਨੂੰ। ਪ੍ਰੋਵਿਟ ਵੱਲੋਂ ਕਾਫ ਬਿਲਡਰ, ਕਾਸਾ ਵੀਰ ਵੱਲੋਂ ਕਾਫ ਸਟਾਰਟਰ ਦਾ ਗੱਟਾ ਜੀ।
ਦੋਸਤੋ, ਇੱਕ ਇਹ ਕੱਟੀ ਆ, ਬਹੁਤ ਸੋਹਣੀ ਹੈਗੀ। ਤੇ ਇਹ ਬਾਈ ਕਿਹੜੇ ਨੰਬਰ ਤੇ ਆਈ ਹੈਗੀ?
ਸੱਤਵੇਂ ਨੰਬਰ ਤੇ ਆਈ ਆ ਬਾਈ।
ਸੱਤਵੇਂ ਤੇ ਆਈ ਆ। ਤੇ ਖੁਸ਼ੀ ਕਿੰਨੀ ਕੁ ਹੈਗੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਆਪਾਂ ਨੂੰ ਪਹਿਲੇ ਨੰਬਰ ਦੀ ਨਹੀਂ ਖੁਸ਼ੀ ਆ।
ਠੀਕ ਆ ਜੀ। ਉਹ ਜਿਹੜੀਆਂ 10ਾਂ ਚ ਆ ਗਈਆਂ, ਉਹ ਟੌਪ ਹੀ ਆ ਨਾ?
ਟੌਪ ਹੀ ਆ ਜੀ, ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਜਿਹੜੀਆਂ ਨਿਕਲ ਗਈਆਂ ਵਿਚਾਰੀਆਂ ਹਨਾ। ਠੀਕ ਆ। ਤੇ ਹੈ ਕਿਹੜੇ ਬੁੱਲ ਦੀ ਆ ਇਹ?
ਇਹ ਵੀਰਾਂ ਬਲੀ ਵਾਲੇ ਪ੍ਰਤੀਕਸ਼ ਦੀ ਹੈ ਜੀ।
ਪ੍ਰੀਕਸ਼ਤ ਦੀ ਆ ਵੀਰਾਂ ਬਲੀ ਦੇ।
ਹਾਂਜੀ।
ਠੀਕ ਆ। ਤੇ ਉਮਰ ਕਿੰਨੀ ਹੈ ਇਹਦੀ?
85 ਦਿਨਾਂ ਦੀ ਹੈ ਜੀ ਅੱਜ।
85 ਦਿਨਾਂ ਦੀ ਆ। ਤੇ ਮਾਂ?
ਮਾਂ ਦੂਜਾ ਸੂਆ ਜੀ, ਉਹਦਾ 15 ਕੁ ਲੀਟਰ ਦੁੱਧ ਹੈ ਇਸ ਟਾਈਮ ਜੀ।
15 ਲੀਟਰ ਦੁੱਧ ਤੇ ਚੱਲ ਰਹੀ ਹੈਗੀ।
ਹਾਂਜੀ, ਹਾਂਜੀ।
ਠੀਕ ਆ। ਤੇ ਕਿਹੜਾ ਏਰੀਆ ਆਪਣਾ ਬਾਈ?
ਆਪਣਾ ਭੁੱਚੋ ਦੇ ਨਾਲ ਆਪਣਾ ਪਿੰਡ ਲਹਿਰਾ ਬੇਗਾ ਜੀ, ਜ਼ਿਲ੍ਹਾ
ਲਹਿਰਾ ਬੇਗਾ। ਠੀਕ ਆ। ਤੇ ਆਪਣਾ ਨੰਬਰ ਬੋਲ ਦਿਓ ਬਾਈ।
8837728948।
ਇੱਕ ਵਾਰੀ ਹੋਰ ਬੋਲ ਦਿਓ।
8837728948।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ 7ਵੇਂ ਨੰਬਰ ਤੇ ਆਈ ਆ ਤੇ ਇਹ ਹੈਗੀ ਆ ਪ੍ਰੀਕਸ਼ਤ ਦੀ, ABC ਵੀਰਾਂ ਬਲੀ ਵਾਲੇ ਪ੍ਰੀਕਸ਼ਤ ਬੁੱਲ ਦੀ ਆ। ਇਹ ਬਹੁਤ ਸੋਹਣੀ ਕੱਟੀ ਹੈਗੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਆ ਬਾਈ। ਤੇ ਵੀਡੀਓ ਕਿਵੇਂ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇਸ ਤੋਂ ਬਾਅਦ ਮੋਹਰਾ ਖੀਰੀਆਂ ਕੱਟੀਆਂ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈਗਾ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੁਸੀਂ ਜੁੜੇ ਰਹੋ।